ਇਹਦਾ ਬਾਈ ਸੱਤਰ ਹਜ਼ਾਰ।
ਸੱਤਰ ਹਜ਼ਾਰ ਰੁਪਈਆ ਭਰਾਵੋ। ਆ ਤਾਂ ਉਹੀ ਵਾਂਗੂ ਹੀ ਸੁਪਰ ਸੀਡਰ ਪਿਆ ਹੈਗਾ, ਦੇਖ ਸਕਦੇ ਹੋ ਤੁਸੀਂ, ਕੰਡੀਸ਼ਨ ਬਹੁਤ ਵਧੀਆ ਹੈਗੀ ਇਹਦੀ।
ਫੱਟਾ ਕੱਟਣ ਵਾਲਾ ਬਾਈ।
ਰੰਗ ਨਹੀਂ ਲਿਆ ਹੋਇਆ, ਆ ਨੇੜਿਓਂ ਦੇਖ ਸਕਦੇ ਹੋ ਤੁਸੀਂ, ਸਿਰਾ ਕੰਡੀਸ਼ਨ ਐ, ਇਦੋਂ ਵਧੀਆ ਤਾਂ ਕੁਛ ਨਹੀਂ। ਜਮਾ ਇਹ ਲੱਗਦਾ ਯਾਰ ਜਿਵੇਂ ਨਵਾਂ ਹੁੰਦਾ, ਕਿਸੇ ਨੇ ਦਸ ਵੀਹ ਕਿੱਲੇ ਬੀਜੇ ਹੁੰਦੇ ਨੇ। ਸਸਤੇ ਭਾਵਾਂ ਤੇ ਸੁਪਰ ਸੀਡਰ ਜਾਂ ਤੂੜੀ ਵਾਲੀਆਂ ਮਸ਼ੀਨਾਂ ਲੈਣੀਆਂ ਨੇ ਤਾਂ ਜੁੜੋ ਆਪਣੇ ਨਾਲ, ਆਪਾਂ ਤੁਹਾਡੇ ਲਈ ਲੈ ਕੇ ਆਏ ਆ ਬਹੁਤ ਵਧੀਆ ਕੰਡੀਸ਼ਨ ਦੇ ਸੁਪਰ ਸੀਡਰ, ਨਵੇਂ ਤੋਂ ਨਵੇਂ, ਪੁਰਾਣੇ ਤੋਂ ਪੁਰਾਣੇ, ਜਿਹੜੇ ਮਰਜ਼ੀ ਰੇਟ ਦੇ ਤੁਸੀਂ ਇਹ ਬਾਈਆਂ ਤੋਂ ਲੈ ਸਕਦੇ ਹੋ। ਆਜੋ ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਅੱਜ ਕੀ ਲੈ ਕੇ ਆਏ ਵੀਰੇ ਆਪਾਂ?
ਬਾਈ ਦਸ਼ਮੇਸ਼ ਮਲੇਰਕੋਟਲੇ ਦਾ।
ਹਾਂਜੀ।
ਤੇ ਬਾਈ ਮਾਡਲ ਆ, ਅੱਠ ਫੁੱਟਾ।
ਅੱਠ ਫੁੱਟਾ।
ਹਾਂ।
ਕੰਡੀਸ਼ਨ ਕਰ ਲਓ ਜੀ ਚੈੱਕ, ਬਹੁਤ ਵਧੀਆ ਕੰਡੀਸ਼ਨ ਹੈਗੀ। ਮਾਰ ਕੇ ਮੂਰ ਕੇ ਦਿਖਾ ਦੇ ਬਾਈ, ਬਹੁਤ ਵਧੀਆ ਯਾਰ, ਨਵੇਂ ਵਰਗਾ ਪਿਆ ਹੈਗਾ ਜਮਾ। ਮਾੜੇ ਮੋਟੇ ਚੱਲੇ ਹੁੰਦੇ ਨੇ, ਪੈਸੇ ਦੀ ਬਚਤ ਹੋ ਜਾਂਦੀ ਹੈ ਬਹੁਤ ਜ਼ਿਆਦੇ। ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਈਆ ਵਿੱਚ ਵਿੱਚ ਜੋ ਤਾਂ ਲੱਖ ਲੱਖ ਰੁਪਈਆ ਵੀ ਬਚ ਰਹਿੰਦਾ ਹੈਗਾ। ਕੀ ਰੇਟ ਆ ਵੀਰ ਜੀ ਇਹਦਾ?
ਇਹਦਾ ਬਾਈ ਰੇਟ ਹੈਗਾ ਇੱਕ ਪਚਵੰਜਾ।
ਇੱਕ ਪਚਵੰਜਾ ਰੇਟ ਹੈ ਜੀ। ਜਿਹੜੇ ਵੀਰ ਨੂੰ ਫਿੱਟ ਹੋਵੇ ਤਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ। ਕਿਸੇ ਮੇਰੇ ਵੀਰ ਨੇ ਜਮਾ ਨਵੇਂ ਵਾਲਾ ਐਂ ਕਰਨਾ ਵੀ ਜਿਵੇਂ ਏਜੰਸੀ ਚੋਂ ਲਿਆਂਦਾ ਹੁੰਦਾ, ਤਾਂ ਤੁਸੀਂ ਆਹ ਸੁਪਰ ਸੀਡਰ ਲੈ ਸਕਦੇ ਹੋ। ਆਲਾ ਦਾਲਾ ਕਰ ਲੋ ਕਿਰਾਂ ਚੈੱਕ, ਜਮਾ ਚਾਹੇ ਹਾਰ ਪਾ ਕੇ ਲੈ ਜਿਓ। ਇਹਦੀ ਕੀ ਡਿਟੇਲ ਆ ਵੀਰ ਜੀ, ਦੱਸਿਓ।
ਇਹ ਤੇਈ ਮਾਡਲ ਆ ਬਾਈ।
ਹਾਂਜੀ।
ਨੌਂ ਫੁੱਟ ਹੈਗਾ।
ਨੌਂ ਫੁੱਟ ਆ ਜੀ।
ਤੇ ਬਲੇਡ ਹੈਗੇ ਨੇ ਇਹਦੇ ਸੱਤਰ ਤੋਂ ਪਚੱਤਰ ਪੈਸੇ।
ਠੀਕ ਹੈ ਜੀ। ਕੰਡੀਸ਼ਨ ਤਾਂ ਇਹਦੀ ਦੱਸਦਾ ਹੀ ਹੈ, ਤਾਂ ਐਂ ਲੱਗਦਾ ਜਿਵੇਂ ਚਾਹੇ ਏਜੰਸੀ ਚੋਂ ਕਢਾਇਆ ਹੁੰਦਾ।
ਹਾਂ ਬਾਈ, ਹਾਂ ਹਾਂ।
ਇਹਦਾ ਪ੍ਰਾਈਸ ਕੀ ਹੈ ਜੀ?
ਪ੍ਰਾਈਜ਼ ਇਹਦਾ ਇੱਕ ਸੱਤਰ ਆ ਬਾਈ।
ਇੱਕ ਸੱਤਰ ਹੈ ਭਰਾਵੋ। ਜੇ ਤੁਸੀਂ ਇਹ ਵੀਡੀਓ ਦੇਖ ਕੇ ਬਾਈ ਨੂੰ ਫੋਨ ਕਰਦੇ ਹੋ ਤਾਂ ਦੋ ਤੋਂ ਚਾਰ ਹਜ਼ਾਰ ਰੁਪਈਆ ਤੁਹਾਨੂੰ ਸਪੈਸ਼ਲ ਤੇ ਡਿਸਕਾਊਂਟ ਮਿਲੂਗਾ। ਚਾਹੇ ਜਾ ਕੇ ਪਿੰਡ 'ਚ ਐਂ ਕਹਿ ਦਿਓ ਵੀ ਨਵਾਂ ਲੈ ਕੇ ਆਇਆ, ਕੋਈ ਬੰਦਾ ਤੁਹਾਨੂੰ ਕਹਿ ਨਹੀਂ ਸਕਦਾ। ਚੱਕ ਲੋ ਕਰਾਂ ਲੈ ਕੇ ਆਇਆ, ਜਿਹੜਾ ਬਹੁਤ ਹੀ ਘੱਟ ਮੁਸ਼ਕਲ ਨਾਲ ਹੀ ਮਿਲਦਾ ਹੈਗਾ, ਬਹੁਤ ਹੀ ਸਾਫ਼ ਕੰਡੀਸ਼ਨ ਦਾ। ਕਰ ਲਓ ਜੀ ਚੈੱਕ, ਆਲਾ ਦਾਲਾ ਦੇਖ ਲਓ ਵੀਡੀਓ 'ਚ, ਜਮਾ ਐ ਲੱਗਦਾ ਯਾਰ ਜਿਵੇਂ ਨਵਾਂ ਹੁੰਦਾ, ਕਿਸੇ ਨੇ ਦਸ ਵੀਹ ਕਿੱਲੇ ਬੀਜੇ ਹੁੰਦੇ ਨੇ। ਇਹਦੀ ਕੀ ਕੰਡੀਸ਼ਨ ਹੈ ਵੀਰ ਜੀ, ਕੀ ਡਿਟੇਲ ਹੈ ਇਹਦੀ?
ਇਹ ਬਾਈ ਬਾਈ ਮਾਡਲ ਆ।
ਹਾਂਜੀ।
ਤੇ ਅੱਠ ਫੁੱਟ ਹੈਗਾ, ਬਲੇਡ ਹੈਗੇ ਨੇ ਪੈਂਹਠ ਕੁ ਪੈਸੇ।
ਪੈਂਹਠ ਕੁ ਪੈਸੇ ਜੀ।
ਤੇ ਹਾਂ ਹਾਂ।
ਕੰਡੀਸ਼ਨ ਤਾਂ ਇਹਦੀ ਦਿਖ ਹੀ ਰਹੀ ਹੈ। ਤੇ ਪ੍ਰਾਈਸ ਕੀ ਹੈ ਜੀ ਇਹਦਾ?
ਪ੍ਰਾਈਜ਼ ਬਾਈ ਇਹਦਾ ਇੱਕ ਲੱਖ ਬਿਆਲੀ ਹਜ਼ਾਰ।
ਇੱਕ ਲੱਖ ਬਿਆਲੀ ਹਜ਼ਾਰ ਰੁਪਈਆ ਭਰਾਵੋ, ਬਹੁਤ ਹੀ ਵਧੀਆ ਕੰਡੀਸ਼ਨ ਦਾ। ਕੋਈ ਮਾੜਾ ਮੋਟਾ ਡਿਸਕਾਊਂਟ ਵੀ ਕਰ ਦਿਓ ਜਦੋਂ ਕੋਈ ਆ ਗਿਆ ਲੈਣ ਬਾਈ।
ਹੋ ਜੂ ਬਾਈ, ਹੋ ਜੂ, ਹਾਂ।
ਜਿਹੜਾ ਕੋਈ ਵੀਰ ਮੇਰਾ ਵੀਡੀਓ ਦੇਖ ਕੇ ਨਾਂ ਲੈ ਕੇ ਆ ਜਾਇਓ ਤੁਸੀਂ, ਤਾਂ ਤੁਹਾਨੂੰ ਡਿਸਕਾਊਂਟ ਵੀ ਮਿਲੂਗਾ ਸਪੈਸ਼ਲ। ਇਦੋਂ ਵਧੀਆ ਡੀਲ ਕੋਈ ਹੋਰ ਹੋ ਨਹੀਂ ਸਕਦੀ। ਆ ਇੱਕ ਹੋਰ ਨਗ ਬਹੁਤ ਵਧੀਆ ਕੰਡੀਸ਼ਨ ਦਾ ਭਰਾਵੋ, ਆ ਨੇੜਿਓਂ ਦਿਖਾ ਦਿਓ ਜੀ, ਲੈਂਡ ਫੋਰਸ ਦਾ। ਇਹਦੀ ਕੀ ਡਿਟੇਲ ਆ ਵੀਰੇ?
ਇਹ ਬਾਈ ਇੱਕੀ ਮਾਡਲ ਹੈਗਾ।
ਠੀਕ ਹੈ ਜੀ।
ਤੇ ਸਾਢੇ ਅੱਠ ਫੁੱਟ ਆ।
ਸਾਢੇ ਅੱਠ ਫੁੱਟ ਆ ਜੀ, ਇੱਕੀ ਮਾਡਲ ਆ। ਕਰ ਲਓ ਕਿਰਾਂ ਕੰਡੀਸ਼ਨ ਚੈੱਕ ਆ। ਇਹਦੇ ਬਲੇਟ ਬਲੂਟ ਕਿਵੇਂ ਨੇ ਜੀ?
ਬਲੇਡ ਬਾਈ ਹੈਗੇ ਨੇ ਸੱਠ ਕੁ ਪੈਸੇ।
ਸੱਠ ਪੈਸੇ ਬਲੇਟ ਨੇ ਜੀ ਇਹਦੇ। ਜਿਹੜਾ ਕੋਈ ਮੇਰਾ ਵੀਰ ਵੀਡੀਓ ਦੇਖ ਕੇ ਆਊਗਾ, ਬਾਈਆਂ ਨੂੰ ਆ ਕੇ ਦੱਸ ਦਿਓ, ਤਾਂ ਤੁਹਾਨੂੰ ਪੰਜ ਹਜ਼ਾਰ ਰੁਪਈਆ ਡਿਸਕਾਊਂਟ ਮਿਲ ਜਾਊਗਾ। ਕੰਡੀਸ਼ਨ ਆ ਵੀਡੀਓ ਤੇ ਕਰ ਲਓ ਤੁਸੀਂ ਚੈੱਕ। ਯਾਰ ਮੈਨੂੰ ਨਹੀਂ ਲੱਗਦਾ ਵੀ ਇੰਨੇ ਸਾਫ਼ ਸੁਥਰੇ ਤੁਹਾਨੂੰ ਇੰਨੇ ਘੱਟ ਰੇਟਾਂ ਤੇ ਹੋਰ ਇਹ ਕਿਤੋਂ ਮਿਲ ਜਾਣਗੇ। ਆਜੋ ਇੱਕ ਪੀਸ ਪਿੱਛੇ ਖੜਾ, ਤੁਹਾਨੂੰ ਉਹ ਵੀ ਦਿਖਾਉਣੇ ਆ।
ਆਹ ਹੈਗਾ ਜੀ ਜਗਤਜੀਤ ਦਾ। ਇਹ ਕਿੰਨੇ ਮਾਡਲ ਹੈ ਵੀਰੇ?
ਇਹ ਬਾਈ ਵੀਹ ਮਾਡਲ ਆ।
ਵੀਹ ਮਾਡਲ ਜਗਤਜੀਤ ਦਾ। ਇਹ ਕਿੰਨੇ ਫੁੱਟ ਹੈ ਜੀ?
ਇਹ ਸੱਤ ਫੁੱਟ ਆ ਬਾਈ।
ਸੱਤ ਫੁੱਟ ਆ। ਇਹਦਾ ਕੀ ਪ੍ਰਾਈਸ ਹੈ ਜੀ?
ਇਹਦਾ ਬਾਈ ਸੱਤਰ ਹਜ਼ਾਰ।
ਸੱਤਰ ਹਜ਼ਾਰ ਰੁਪਈਆ ਭਰਾਵੋ। ਆ ਤਾਂ ਉਹੀ ਵਾਂਗੂ ਹੀ ਸੁਪਰ ਸੀਡਰ ਪਿਆ ਹੈਗਾ, ਦੇਖ ਸਕਦੇ ਹੋ ਤੁਸੀਂ, ਕੰਡੀਸ਼ਨ ਬਹੁਤ ਵਧੀਆ ਹੈਗੀ ਇਹਦੀ।
ਫੱਟਾ ਕਿੱਟ ਨਾਲ ਆ ਬਾਈ।
ਠੀਕ ਹੈ, ਫੱਟਾ ਕਿੱਟ ਇਹਦੇ ਨਾਲ ਹੈ ਜੀ। ਇਹ ਵੀ ਨਹੀਂ ਹੈਗਾ ਵੀ ਸਮਾਨ ਤੇ ਤੁਹਾਨੂੰ ਅਲੱਗ ਪੈਸੇ ਲਾਉਣੇ ਪੈਣਗੇ। ਸੁਪਰ ਸੀਡਰ ਤਾਂ ਤੁਸੀਂ ਹਰੇਕ ਹੀ ਬੰਦਾ ਲੈ ਲੈਂਦਾ, ਪਰ ਜਿਹੜੀ ਇਹ ਕਿੱਟ ਨਾਲ ਆ ਇਹ ਬਹੁਤ ਵਧੀਆ, ਨਾਲੇ ਰੁਪਈਏ ਬਹੁਤ ਜ਼ਿਆਦਾ ਘੱਟ। ਇੰਨੇ ਰੁਪਈਆਂ 'ਚ ਤਾਂ ਤੁਹਾਨੂੰ ਕਿਤੋਂ ਨਹੀਂ ਮਿਲਣਾ ਹੈਗਾ। ਫੁੱਟ ਦੀ ਜਗਤਜੀਤ ਦੀ ਬਹੁਤ ਜ਼ਿਆਦਾ ਡਿਮਾਂਡ ਹੈ। ਬਹੁਤ ਵਧੀਆ ਯਾਰ ਕੋਕਾ ਪੀਸ ਹੈ, ਜਮਾ ਕਿਤੋਂ ਰੰਗ ਨਹੀਂ ਲਿਆ ਹੋਇਆ। ਆਹ ਨੇੜਿਓਂ ਦੇਖ ਸਕਦੇ ਹੋ ਤੁਸੀਂ, ਸਿਰਾ ਕੰਡੀਸ਼ਨ ਐ, ਇਦੋਂ ਵਧੀਆ ਤਾਂ ਕੁਝ ਨਹੀਂ ਹੋਣਾ। ਇਹਦੀ ਡਿਟੇਲ ਦੱਸਿਓ ਵੀਰੇ ਜੀ, ਕੀ ਬਲੇਡ ਨੇ ਇਹਦੇ, ਕੀ ਪ੍ਰਾਈਸ ਹੈ?
ਇਹ ਬਾਈ ਬਾਈ ਮਾਡਲ ਹੈਗਾ।
ਹਾਂਜੀ।
ਅੱਠ ਫੁੱਟਾ ਤੇ ਬਲੇਡ ਹੈਗੇ ਨੇ ਬਾਈ ਇਹਦੇ ਸੱਤਰ ਪੈਸੇ।
ਸੱਤਰ ਪੈਸੇ ਜੀ।
ਹਾਂ।
ਕੀ ਪ੍ਰਾਈਸ ਹੈ ਜੀ ਇਹਦਾ?
ਇਹਦਾ ਬਾਈ ਇੱਕ ਪਚਵੰਜਾ।
ਇੱਕ ਪਚਵੰਜਾ ਦਾ ਭਰਾਵੋ, ਆਹ ਦੇਖ ਸਕਦੇ ਹੋ ਤੁਸੀਂ, ਇਦੋਂ ਘੱਟ ਤੁਹਾਨੂੰ ਕੁਝ ਨਹੀਂ ਮਿਲਣਾ। ਇਹ ਤੇ ਵੀ ਤੁਹਾਨੂੰ ਡਿਸਕਾਊਂਟ ਮਿਲ ਜੂਗਾ ਜੋ ਤੁਸੀਂ ਆ ਕੇ ਬਾਈਆਂ ਨਾਲ ਗੱਲ ਕਰੋਗੇ। ਆਹ ਸਕਰੀਨ ਤੇ ਨੰਬਰ ਚੱਲੀ ਜਾਂਦਾ ਹੈਗਾ, ਛੇਤੀ ਤੋਂ ਛੇਤੀ ਲੁੱਟ ਲਓ ਮੇਲਾ, ਬਹੁਤ ਹੀ ਵਧੀਆ ਕੰਡੀਸ਼ਨ ਦੇ ਨੇਗੇ। ਬਾਅਦ ਚੋਂ ਇਹ ਨਾ ਹੋਵੇ ਤੁਸੀਂ ਦੇਖਦੇ ਹੀ ਰਹਿ ਜਾਓ। ਆਜੋ ਕਿਰਾਂ, ਆ ਵੀਡੀਓ ਦੇ ਉੱਪਰ ਮੈਂ ਐਡਰੈਸ ਮੈਂਸ਼ਨ ਕੀਤਾ ਹੋਇਆ, ਬਾਈਆਂ ਨਾਲ ਕਰ ਲਿਓ ਕਨੈਕਟ। ਹੋਰ ਵੀ ਕਿਸੇ ਨੇ ਕੋਈ ਸੰਦ ਸੰਦੇੜਾ ਵੇਚਣਾ ਹੋਵੇ ਜਾਂ ਲੈਣਾ ਹੋਵੇ, ਅਲੱਗ ਤੋਂ ਵੀ ਤੁਸੀਂ ਕੋਈ ਆਪਦੀ ਕੱਲੀ ਚੀਜ਼ ਵੇਚਣੀ ਹੈ ਤਾਂ ਵੀ ਤੁਸੀਂ ਇਹਨਾਂ ਨੂੰ ਦੇ ਸਕਦੇ ਹੋ। ਧੰਨਵਾਦ ਜੀ।